ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਹੈ, ਇਹ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਤੇ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਖੜੀ ਹੈ ਤੇ ਛਾਲ ਮਾਰਨ ਜਾ ਰਹੀ ਹੈ। ਤੇ ਉੱਥੇ ਹੋਰ ਵੀ ਬਹੁਤ ਸਾਰੇ ਲੋਕ ਖੜੇ ਸੀਗੇ ਤੇ ਸਾਰੇ ਲੋਕਾਂ ਨੇ ਇਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੁੜੀਏ, ਸਾਨੂੰ ਦੱਸ ਕਿ ਤੂੰ ਛਾਲ ਕਿਉਂ ਮਾਰਨ ਜਾ ਰਹੀ ਹੈ, ਕੀ ਕਾਰਨ ਹੈ, ਕਿ ਅਸੀਂ ਉਸ ਪ੍ਰੋਬਲਮ ਦਾ ਅਸੀਂ ਤੈਨੂੰ ਸੋਲੂਸ਼ਨ ਦੇ ਸਕਦੇ ਹਾਂ ਕਿ ਛਾਲ ਨਾ ਮਾਰ। ਫਿਰ ਇੱਕ ਪੰਜਾਬੀ ਭੱਜ ਕੇ ਆਇਆ ਤੇ ਉਸ ਪੰਜਾਬੀ ਨੇ ਇਸ ਕੁੜੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਕੁੜੀ ਨੇ ਛਾਲ ਮਾਰ ਦਿੱਤੀ। ਪਰ ਤੁਸੀਂ ਇਹ ਦੇਖੋ ਕਿ ਇਹ ਛੋਟੀ ਜਿਹੀ ਕੁੜੀ ਦਾ ਜਿਹੜਾ ਛਾਲ ਮਾਰਨ ਦਾ ਐਡਾ ਵੱਡਾ ਕਿਹੜਾ ਕਾਰਨ ਹੋ ਸਕਦਾ ਹੈ, ਐਡੀ ਵੱਡੀ ਕਿਹੜੀ ਨੌਬਤ ਆ ਗਈ ਸੀ ਕਿ ਇਹਨੇ ਸਤਲੁਜ ਦਰਿਆ ਦੇ ਵਿੱਚ ਜਾ ਕੇ ਛਾਲ ਹੀ ਮਾਰ ਦਿੱਤੀ। ਸੋ ਹੁਣ ਅਸੀਂ ਤੁਹਾਨੂੰ ਕਾਰਨ ਦੱਸਣ ਜਾ ਰਹੇ ਹਾਂ ਕਿ ਇਸ ਕੁੜੀ ਦਾ ਛਾਲ ਮਾਰਨ ਦਾ ਕੀ ਕਾਰਨ ਸੀਗਾ। ਸੋ ਜੇ ਆਪਾਂ ਗੱਲ ਕਰੀਏ ਅੱਜ ਕੱਲ ਦੀ ਪੜ੍ਹਾਈ ਦੀ, ਤੇ ਅੱਜ ਕੱਲ ਦੀਆਂ ਪੜ੍ਹਾਈਆਂ ਤੇ ਕਾਹਦੀਆਂ ਹੋ ਗਈਆਂ ਨੇ, ਟੈਨਸ਼ਨਾਂ ਜ਼ਿਆਦਾ ਨੇ। ਬੱਚਿਆਂ ਵਾਸਤੇ ਵੀ ਟੈਨਸ਼ਨਾਂ ਹੈਗੀਆਂ ਨੇ, ਪਰ ਮਾਪਿਆਂ ਵਾਸਤੇ ਜ਼ਿਆਦਾ ਟੈਨਸ਼ਨਾਂ ਬਣ ਗਈਆਂ ਨੇ। ਸੋ ਪਹਿਲਾਂ ਵੀ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਆਪਾਂ ਦੇਖਦੇ ਸੀ ਕਿ ਬੱਚੇ ਏਡਾ ਵੱਡਾ ਕਦਮ ਚੁੱਕ ਲੈਂਦੇ ਨੇ ਸਿਰਫ ਇਸ ਕਰਕੇ ਕਿ ਉਹਨਾਂ ਦੇ ਨੰਬਰ ਘੱਟ ਆਉਂਦੇ ਨੇ, ਤੇ ਫਿਰ ਜਿਹੜੇ ਪੇਰੈਂਟਸ ਨੇ ਉਹਨਾਂ ਦਾ ਕੰਪੈਰੀਜ਼ਨ ਕਰਦੇ ਨੇ ਹੋਰ ਬੱਚਿਆਂ ਦੇ ਨਾਲ ਕਿ ਉਹਦੇ ਨੰਬਰ ਤਾਂ ਇੰਨੇ ਆਏ ਸੀ, ਤੇਰੇ ਨੰਬਰ ਘੱਟ ਕਿਉਂ ਆਏ ਨੇ। ਤੇ ਇੱਕ ਤਾਂ ਇਹ ਕਾਰਨ ਸੀ, ਤੇ ਜਿਹੜਾ ਹੁਣ ਨਵਾਂ ਹੀ ਕਾਰਨ ਨਿਕਲ ਕੇ ਸਾਹਮਣੇ ਆਇਆ ਜਿਸ ਕਰਕੇ ਇਸ ਕੁੜੀ ਨੇ ਇੰਨਾ ਵੱਡਾ ਕਦਮ ਚੁੱਕਿਆ ਹੈ, ਉਹਦਾ ਇਹ ਕਾਰਨ ਸੀ ਕਿ ਇਹ ਕੁੜੀ ਆਪਣੇ ਮਨਪਸੰਦੀਦਾ ਸਕੂਲ ਦੇ ਵਿੱਚ ਪੜ੍ਹਨਾ ਚਾਹੁੰਦੀ ਸੀਗੀ, ਪਰ ਇਹਦੇ ਘਰਦਿਆਂ ਨੇ ਮਨਾ ਕਰਤਾ, ਉਹ ਉਹਨੂੰ ਉਸ ਸਕੂਲ ਦੇ ਵਿੱਚ ਨਹੀਂ ਸੀ ਪੜ੍ਹਾਉਣਾ ਚਾਹੁੰਦੇ, ਜਿਸ ਕਰਕੇ ਕੁੜੀ ਨੇ ਗੁੱਸੇ ਦੇ ਵਿੱਚ ਆ ਕੇ ਇੰਨਾ ਵੱਡਾ ਕਦਮ ਚੁੱਕ ਲਿਆ। ਸੋ ਇਹ ਕੁੜੀ ਜਾਂ ਫਿਰ ਹੋਰ ਬੱਚਿਆਂ ਦੀ ਗੱਲ ਕਰੀਏ ਤੇ ਜਿਹੜੇ ਬੱਚੇ ਆਪਣੇ ਪੇਰੈਂਟਸ ਨੂੰ ਮਜਬੂਰ ਕਰਦੇ ਨੇ ਕਿ ਅਸੀਂ ਇਸੇ ਸਕੂਲ ਦੇ ਵਿੱਚ ਹੀ ਪੜ੍ਹਨਾ ਹੈ, ਜਿੱਦ ਕਰਦੇ ਨੇ ਆਪਣੇ ਪੇਰੈਂਟਸ ਦੇ ਨਾਲ, ਤੇ ਉਹ ਨਾ ਕਰੋ, ਕਿਉਂਕਿ ਕਈ ਮਾਪੇ ਹੁੰਦੇ ਨੇ ਜਿਹੜੇ ਇੰਨੇ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੁੰਦੇ, ਕਿਉਂਕਿ ਸਕੂਲ ਵੀ ਅੱਜਕੱਲ ਬਹੁਤ ਜ਼ਿਆਦਾ ਮਹਿੰਗੇ ਹੋ ਗਏ ਨੇ ਤੇ ਪੜ੍ਹਾਈਆਂ ਵੀ ਸੌਖੀਆਂ ਨਹੀਂ ਰਹੀਆਂ ਜਾਂ ਫਿਰ ਕਹਿ ਸਕਦੇ ਸਸਤੀਆਂ ਨਹੀਂ ਰਹੀਆਂ। ਸੋ ਹੋ ਸਕਦਾ ਹੈ ਕਿ ਉਹ ਮਾਪੇ ਜਿਹੜੇ ਤੁਹਾਨੂੰ ਇਸ ਸਕੂਲ ਦੇ ਵਿੱਚ ਪੜ੍ਹਾ ਰਹੇ ਨੇ, ਉਹ ਆਪ ਕਦੀ ਇਹੋ ਜਿਹੇ ਸਕੂਲ 'ਚ ਗਏ ਨਾ ਹੋਣ। ਸੋ ਕੋਈ ਵੀ ਮਾਪਿਓ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਚੰਗੀ ਤੋਂ ਚੰਗੀ ਐਜੂਕੇਸ਼ਨ ਦਵਾਂ, ਉਹ ਜਿੰਨਾ ਵੀ ਹੋ ਸਕਦਾ ਉਹਨੂੰ ਵਧੀਆ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਚੰਗੇ ਤੋਂ ਚੰਗੇ ਸਕੂਲ ਦੇ ਵਿੱਚ ਪੜ੍ਹਾਵਾਂ। ਸੋ ਆਪਣੇ ਪੇਰੈਂਟਸ ਨੂੰ ਕਦੇ ਵੀ ਇੰਨਾ ਪ੍ਰੈਸ਼ਰਾਈਜ਼ ਨਾ ਕਰੋ, ਉਹਨਾਂ ਨੂੰ ਕਦੇ ਵੀ ਇੰਨਾ ਫੋਰਸ ਨਾ ਕਰੋ ਕਿ ਮੈਂ ਇਸੇ ਸਕੂਲ ਦੇ ਵਿੱਚ ਪੜ੍ਹਨਾ ਹੈ। ਇਹਦੇ ਨਾਲ ਫਿਰ ਗੁੱਸੇ ਦੇ ਵਿੱਚ ਬੱਚੇ ਵੀ ਗਲਤ ਕਦਮ ਚੁੱਕ ਲੈਂਦੇ ਨੇ ਤੇ ਜਿਹੜੇ ਪੇਰੈਂਟਸ ਹੁੰਦੇ ਨੇ ਸਾਰੀ ਉਮਰ ਦਾ ਉਹਨਾਂ ਵਾਸਤੇ ਸਿਰਫ ਰੋਣਾ ਰਹਿ ਜਾਂਦਾ ਹੈ। ਉਹ ਤਾਂ ਇਸ ਕੁੜੀ ਦੀ ਕਿਸਮਤ ਤੇਜ਼ ਸੀ ਕਿ ਉੱਥੇ ਪਹਿਲੇ ਹੀ ਮਛੁਆਰੇ ਹੈਗੇ ਸੀ ਤੇ ਉਹਨਾਂ ਨੇ ਇਸ ਕੁੜੀ ਨੂੰ ਕੱਢ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਹਸਪੀਟਲ ਦੇ ਵਿੱਚ ਇਹਨੂੰ ਐਡਮਿਟ ਕਰਵਾ ਦਿੱਤਾ ਤੇ ਉੱਥੇ ਇਹਦੀ ਮੁੱਢਲੀ ਜੋ ਵੀ ਇਹਦਾ ਮੁੱਢਲਾ ਟ੍ਰੀਟਮੈਂਟ ਸੀਗਾ ਕਰਨ ਤੋਂ ਬਾਅਦ ਇਸ ਨੂੰ ਘਰੇ ਭੇਜ ਦਿੱਤਾ ਗਿਆ। ਸੋ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਉਹ ਰੋਪੜ ਦੇ ਨੂਰਪੁਰ ਬੇਦੀ ਤੋਂ ਸਾਹਮਣੇ ਆਇਆ। ਸੋ ਅਸੀਂ ਆਪਣੀ ਖਬਰ ਦੇ ਰਾਹੀਂ ਤੁਹਾਨੂੰ ਵੀ ਸਾਰਿਆਂ ਨੂੰ ਇਹ ਕਵਾਂਗੇ ਕਿ ਕਦੇ ਵੀ ਆਪਣੇ ਬੱਚਿਆਂ ਦਾ ਕੰਪੈਰੀਜ਼ਨ ਕਿਸੇ ਨਾਲ ਨਾ ਕਰੋ। ਜੇ ਤੁਹਾਡੇ ਬੱਚੇ ਘੱਟ ਵੀ ਨੰਬਰ ਲੈ ਕੇ ਆਉਂਦੇ ਨੇ ਤਾਂ ਵੀ ਕੋਈ ਗੱਲ ਨਹੀਂ, ਪਰ ਹਮੇਸ਼ਾ ਉਹਨਾਂ ਨੂੰ ਐਪਰੀਸ਼ੀਏਟ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਗੁੱਸਾ ਬਹੁਤ ਜ਼ਿਆਦਾ ਹੁੰਦਾ ਹੈ ਤੇ ਜ਼ਿਆਦਾਤਰ ਇੱਕ ਇੱਕ ਬੱਚੇ ਹੁੰਦੇ ਨੇ ਸਾਰਿਆਂ ਦੇ ਕੋਲ। ਸੋ ਕਦੇ ਵੀ ਬੱਚਿਆਂ ਦੇ ਉੱਤੇ ਇੰਨਾ ਪ੍ਰੈਸ਼ਰ ਨਾ ਪਾਓ ਪੜ੍ਹਾਈ ਦਾ, ਉਹਨਾਂ ਨੂੰ ਸੌਖਾ ਰੱਖੋ ਜਿੰਨਾ ਹੋ ਸਕਦਾ ਹੈ।
ਸੋ ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਹੈ ਕਿ ਤੁਸੀਂ ਜਿੰਨਾ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰ ਸਕਦੇ ਹੋ, ਜਿੰਨਾ ਬੱਚਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ, ਉਹਨਾਂ ਦੇ ਨਾਲ ਕਰੋ। ਉਹਨਾਂ ਦੇ ਨਾਲ ਜਿੰਨਾ ਹੋ ਸਕਦਾ ਫਰੈਂਡਲੀ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਪਹਿਲਾਂ ਤਿੰਨ ਤਿੰਨ ਚਾਰ ਚਾਰ ਬੱਚੇ ਸਾਰਿਆਂ ਦੇ ਹੁੰਦੇ ਸੀ ਤੇ ਇੱਕ ਦੂਸਰੇ ਨਾਲ ਗੱਲਾਂ ਕਰ ਲੈਂਦੇ ਸੀ, ਪਰ ਅੱਜ ਕੱਲ੍ਹ ਜ਼ਿਆਦਾਤਰ ਇੱਕ ਇੱਕ ਬੱਚਾ ਹੁੰਦਾ ਸਾਰਿਆਂ ਦਾ, ਤਾਂ ਕਿਸੇ ਨਾਲ ਵੀ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ ਤੇ ਆਪਣੇ ਮਾਂ-ਪਿਓ ਤੋਂ ਹਮੇਸ਼ਾ ਉਹ ਡਰਦਾ ਰਹਿੰਦਾ ਕਿ ਮੈਂ ਗੱਲ ਦੱਸਾਂ ਜਾਂ ਨਾ ਦੱਸਾਂ। ਸੋ ਹਮੇਸ਼ਾ ਆਪਣੇ ਬੱਚੇ ਨੂੰ ਟਾਈਮ ਦਿਵੋ, ਉਹਨੂੰ ਸੌਖਾ ਰੱਖੋ ਜਿੰਨਾ ਹੋ ਸਕਦਾ। ਕਦੇ ਵੀ ਆਪਣੇ ਬੱਚੇ ਦਾ ਕਿਸੇ ਨਾਲ ਵੀ ਕੰਪੈਰੀਜ਼ਨ ਨਾ ਕਰੋ। ਘੱਟ ਨੰਬਰ ਲੈ ਕੇ ਆਉਂਦਾ, ਵੱਧ ਲੈ ਕੇ ਆਉਂਦਾ, ਕੋਈ ਗੱਲ ਨਹੀਂ, ਉਹਨੂੰ ਐਪਰੀਸ਼ੀਏਟ ਕਰੋ। ਬੱਚਾ ਓਨਾ ਹੀ ਤੁਹਾਡਾ ਖੁਸ਼ ਰਹੇਗਾ, ਤੁਸੀਂ ਵੀ ਖੁਸ਼ ਰਹੋਗੇ, ਤੁਹਾਨੂੰ ਵੀ ਟੈਨਸ਼ਨਾਂ ਤੁਹਾਡੀਆਂ ਵੀ ਘੱਟ ਰਹਿਣਗੀਆਂ। ਸੋ ਅੱਜ ਤੋਂ ਬਾਅਦ ਜੇ ਆਪਾਂ ਇਹ ਸਭ ਕਰਨਾ ਸ਼ੁਰੂ ਕਰ ਦਾਂਗੇ, ਹੋ ਸਕਦਾ ਕਿ ਇਦਾਂ ਦੇ ਮਾਮਲੇ ਘੱਟ ਹੋ ਜਾਣ ਤੇ ਬੱਚਿਆਂ ਦੇ ਵਿੱਚ ਜਿਹੜਾ ਗੁੱਸੇ ਦਾ ਆਪਾਂ ਕਹਿ ਸਕਦੇ ਹਾਂ, ਉਹ ਗੁੱਸੇ ਦੇ ਵਿੱਚ ਇੰਨਾ ਵੱਡਾ ਕਦਮ ਨਾ ਚੁੱਕਣ।